ਫਿਰ ਜਾ ਕੇ ਸਾਡੇ ਪੱਲੇ ਪੈਂਦੀ ਹੈ। ਆਓ ਜੀ, ਇੱਥੇ ਸਤਿਗੁਰੂ ਕਹਿੰਦੇ ਹਨ ਇਸ ਸ਼ਲੋਕ ਵਿੱਚ 31ਵਾਂ, ਪ੍ਰਾਨੀ RAM ਨ ਚੇਤਈ ਮਦ ਮਾਇਆ ਕੈ ਅੰਧ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਪ੍ਰਾਨੀ RAM ਨ ਚੇਤਈ ਮਦ ਮਾਇਆ ਕੈ ਅੰਧ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਕਹਿੰਦੇ ਜੇ ਤੂੰ RAM ਨੂੰ ਨਹੀਂ ਚੇਤਦਾ, ਮੋਹ ਵਿੱਚ ਫਸਿਆ ਰਹਿਣਾ, ਸੱਚ ਨਾਲ ਨਹੀਂ ਜੁੜਦਾ, ਰਮੇ ਹੋਏ ਨੂੰ ਨਹੀਂ ਸਮਝਦਾ, ਕੁਦਰਤ ਦੇ ਕਾਨੂੰਨ ਨੂੰ ਨਹੀਂ ਸਮਝਦਾ, ਨਿਯਮ ਨੂੰ ਨਹੀਂ ਸਮਝਦਾ। ਪ੍ਰਾਨੀ RAM ਨਾ ਚੇਤਈ ਮਦ ਮਾਇਆ ਕੈ ਅੰਧ, ਮਾਇਆ ਦੇ ਨਸ਼ੇ ਵਿੱਚ ਜੇ ਅੰਨਾ ਹੋਇਆ ਰਹਿਣਾ, ਮਦ ਨਸ਼ਾ, ਮਾਇਆ ਕੈ ਅੰਧ, ਅਕਲ ਦਾ ਅੰਨਾ ਬਣਿਆ ਰਹੇਗਾ ਜੇ। ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਕਹਿੰਦੇ ਭਜਨ ਤੋਂ ਬਿਨਾ ਫਿਰ ਤੇਰੇ ਗਲ ਦੇ ਵਿੱਚ ਜਮਾਂ ਦੀਆਂ ਫਾਹੀਆਂ ਪੈਣਗੀਆਂ, ਵਕਾਰ ਕੁੱਟਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ 31ਵਾਂ ਸ਼ਲੋਕ ਆਪਾਂ ਵਿਚਾਰਦੇ ਹਾਂ। ਮਹਾਰਾਜ ਨੇ ਸਾਰੇ ਸ਼ਲੋਕਾਂ ਵਿੱਚ ਲਗਭਗ ਇੱਕੋ ਹੀ ਵਿਆਖਿਆ ਵਾਰ-ਵਾਰ ਦੁਹਰਾਈ ਹੈ ਤੇ ਇਸ ਵਿੱਚ ਵੀ ਸੇਮ ਉਹੀ ਵਿਆਖਿਆ ਹੈ ਕਿ ਸਾਰਾ ਕੰਮ ਮਨ ਅਤੇ ਮਾਇਆ ਬਾਰੇ, ਮਨ ਅਤੇ ਮਾਇਆ ਦਾ ਸਾਡੇ 'ਤੇ ਕਿਸ ਤਰ੍ਹਾਂ ਪ੍ਰਭਾਵ ਪੈਂਦਾ ਹੈ। ਸਾਰੀ ਗੱਲ ਮਾਇਆ ਦੀ ਹੀ ਹੈ ਕਿ ਸਾਨੂੰ ਵਾਰ-ਵਾਰ ਕਿਸ ਤਰ੍ਹਾਂ ਅਲੱਗ-ਅਲੱਗ ਨਜ਼ਰੀਏ ਨਾਲ ਸਮਝਾਇਆ। ਤੇ ਆਓ ਆਪਾਂ ਥੋੜ੍ਹਾ ਇਸ ਸ਼ਲੋਕ ਬਾਰੇ ਵਿਚਾਰਦੇ ਹਾਂ। ਪ੍ਰਾਨੀ RAM ਨ ਚੇਤਈ ਮਦ ਮਾਇਆ ਕੇ ਅੰਧ। ਕਹਿੰਦਾ ਜੋ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਤੇ ਮਾਇਆ ਦੇ ਵਿੱਚ ਅੰਨਾ ਹੋ ਜਾਂਦਾ ਹੈ, ਉਹ ਪ੍ਰਾਨੀ ਬਾਰੇ ਗੱਲ ਕੀਤੀ ਹੈ ਕਿ ਪ੍ਰਾਨੀ ਪਰਮਾਤਮਾ ਨੂੰ ਭੁੱਲ ਕੇ ਮਾਇਆ ਦੇ ਵਿੱਚ ਅੰਨਾ ਹੋ ਜਾਂਦਾ ਹੈ। ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਤੇ ਉਹ ਇਨਸਾਨ ਜਮਾਂ ਦੀਆਂ ਬੰਦਿਸ਼ਾਂ ਵਿੱਚ ਬੰਨ੍ਹਿਆ ਜਾਂਦਾ ਹੈ ਤੇ ਜੋ ਪਰਮਾਤਮਾ ਦੇ ਨਾਮ ਦਾ। ਪ੍ਰਾਨੀ RAM ਨਾ ਚੇਤਈ, ਜਦੋਂ ਆਪਾਂ ਅਕਲ ਨਹੀਂ ਲੈਂਦੇ, ਪਰਮਾਤਮਾ ਤੋਂ ਦੂਰ ਹੋ ਜਾਂਦੇ ਹਾਂ, ਪਰਮਾਤਮਾ ਦੀ ਭਜਨ ਬੰਦਗੀ ਨਹੀਂ ਕਰਦੇ, ਤੇ ਫਿਰ ਸਾਨੂੰ ਜਮਾਂ ਦੀਆਂ ਬੰਦਿਸ਼ਾਂ ਪੈ ਜਾਂਦੀਆਂ ਹਨ। ਭਾਵ ਜਮਾਂ ਦੀਆਂ ਬੰਦਿਸ਼ਾਂ ਦਾ ਭਾਵ ਇਹ ਹੈ ਕਿ ਆਪਾਂ ਬੁਰੀਆਂ ਆਦਤਾਂ ਦੇ ਵਿੱਚ ਫਸ ਜਾਂਦੇ ਹਾਂ ਤੇ ਸਾਡਾ ਮਾਨਸਿਕ ਸਤਰ ਨੀਵਾਂ ਰਹਿ ਜਾਂਦਾ। ਜੇ ਅਸੀਂ ਆਪਣਾ ਮਾਨਸਿਕ ਸਤਰ ਉੱਚਾ ਨਹੀਂ ਕਰਾਂਗੇ ਤਾਂ ਫਿਰ ਸਾਡਾ ਬੁਰਾ ਹਾਲ ਹੋ ਜਾਊ। ਜੇਕਰ ਇਕੱਠਾ ਕਰਨਾ ਹੀ ਹੈ ਤਾਂ ਮਨ ਦਾ ਸਕੂਨ ਇਕੱਠਾ ਕਰੀਏ, ਤੇ ਸਕੂਨ ਕਿੱਥੋਂ ਮਿਲੂਗਾ? ਉਹ ਗੁਰੂ ਮਹਾਰਾਜ ਦੇ ਬਚਨਾਂ ਤੋਂ ਮਿਲੂਗਾ। ਤੇ ਗੁਰਬਾਣੀ ਦੇ ਵਿੱਚ ਅਜਿਹੇ ਲੱਖਾਂ ਸ਼ਬਦ ਹਨ ਜੋ ਕਿ ਮਨ ਨੂੰ ਸਕੂਨ ਦਿੰਦੇ ਹਨ। ਜੇਕਰ ਅਸੀਂ ਅਕਲਵਾਨ ਨਾ ਹੋਏ, ਅਸੀਂ ਸਮਝ ਨਾ ਲਈ, ਤਾਂ ਸਾਨੂੰ ਸਾਡੇ ਵੈਰੀਆਂ ਨੇ ਘੇਰ ਲੈਣਾ ਹੈ। ਵੈਰੀ ਭਾਵ ਸਾਡੇ ਵਿਕਾਰ, ਲੋਭ, ਮੋਹ, ਹੰਕਾਰ, ਇਹਨਾਂ ਨੇ ਸਾਨੂੰ ਘੇਰ ਲੈਣਾ ਹੈ ਤੇ ਫਿਰ ਜਮਾਂ ਦੀ ਫਾਹੀ ਪੈਣੀ ਹੈ, ਮੌਤ ਦਾ ਚੱਕਰ ਪੈਣਾ ਹੈ ਤੇ ਬਹੁਤ ਹੀ ਬੁਰਾ ਹਾਲ ਹੋਣਾ ਹੈ। ਅਸੀਂ ਮਾਇਆ ਦੇ ਪਿੱਛੇ ਭੱਜ ਭੱਜ ਕੇ ਕੀ ਖੱਟ ਲੈਂਦੇ ਹਾਂ? ਦਿਨ ਰਾਤ ਮਾਇਆ ਦੇ ਪਿੱਛੇ ਭੱਜੇ ਰਹਿਣਾ ਤੇ ਅੰਤ ਵਿੱਚ ਸਾਡਾ ਇੱਕੋ ਹੀ ਅਸ਼ਰ ਹੋਣਾ ਹੈ, ਮੌਤ ਨੇ ਆਉਣਾ ਹੈ, ਜਮਾਂ ਨੇ ਆਉਣਾ ਹੈ। ਰਾਤ ਮਾਇਆ ਪਿੱਛੇ ਭੱਜਣਾ, ਆਪਣੇ ਮਨ ਦਾ ਸਕੂਨ ਗਵਾਉਣਾ, ਇਹ ਠੀਕ ਨਹੀਂ ਹੈ, ਕਿਉਂਕਿ ਜਦੋਂ ਸਾਡੇ ਮਨ ਨੂੰ ਸਕੂਨ ਹੀ ਨਹੀਂ ਮਿਲਦਾ, ਫਿਰ ਮਾਇਆ ਦਾ